ਤਾਂ ਮੈਨੂੰ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, ਮੈਂ ਕਿਹਾ ਜੀ ਦੇਖੋ, ਮੈਂ ਕੋਈ ਕਿਸੇ ਸਕੂਲ ਦਾ ਪੜ੍ਹਾਈ ਦਾ ਜਾਂ ਕਿਸੇ ਸਕੂਲ ਦਾ ਮੈਂ ਉਹ ਨਹੀਂ ਕਰਦਾ ਕਿ ਘੱਟ ਪੜ੍ਹਾ ਰਿਹਾ ਹੋ, ਪਰ ਇੰਨਾ ਕੁ ਮੈਨੂੰ ਪਤਾ ਹੈ ਕਿ ਜਿਹੜੇ ਕਨਵੈਂਟੇਰੀਅਨ ਨੇ ਉਹਦੇ ਨਾਲੋਂ ਜਿਹੜੇ ਸਰਕਾਰੀਅਨ ਨੇ ਉੱਥੇ ਪਰਸਨੈਲਿਟੀ ਡਿਵੈਲਪਮੈਂਟ ਦਾ ਜ਼ਿਆਦਾ ਮੌਕਾ ਮਿਲਦਾ ਹੈ ਕਨਵੈਂਟ ਵਾਲਿਆਂ ਨਾਲੋਂ। ਕਹਿੰਦੇ ਜੀ ਕਿਵੇਂ? ਮੈਂ ਕਿਹਾ ਜੀ ਮੈਂ ਸਰਕਾਰੀ ਹਾਂ ਨਾ, ਮੇਰੇ ਮੂਹਰੇ ਨੇ ਜਿਹੜੇ ਓਪੋਨੈਂਟ ਸਾਰੇ ਕਨਵੈਂਟੇਰੀਅਨ ਨੇ। ਸਰਕਾਰੀਅਨ 'ਚ ਪਰਸਨੈਲਿਟੀ ਡਿਵੈਲਪਮੈਂਟ ਕਿਵੇਂ ਹੁੰਦੀ ਹੈ? ਫੈਸਲੇ ਲੈਣ ਦੀ ਸ਼ਕਤੀ ਆਉਂਦੀ ਹੈ ਸਰਕਾਰੀ ਸਕੂਲ ਦੇ ਬੱਚਿਆਂ 'ਚ। ਸਭ ਤੋਂ ਪਹਿਲਾਂ ਤਾਂ ਇਹੀ ਫੈਸਲਾ ਲੈਣਾ ਪੈਂਦਾ ਕਿ ਘਰੋਂ ਤਾਂ ਚੱਲ ਪਏ, ਅੱਜ ਸਕੂਲ ਜਾਣਾ ਹੈ ਜਾਂ ਨਹੀਂ। ਬੜਾ ਵੱਡਾ ਫੈਸਲਾ ਜੀ ਇਹ, ਫੈਸਲਾ ਲੈਣ ਦੀ ਸ਼ਕਤੀ ਵੱਧਦੀ ਹੈ ਇਹਦੇ ਨਾਲ। ਫਿਰ ਜਦੋਂ ਉੱਥੇ ਪਹੁੰਚ ਜਾਂਦੇ ਆ, ਫਿਰ ਇਹ ਫੈਸਲਾ ਲੈਣਾ ਪੈਂਦਾ ਕਿ ਭੱਜਣਾ ਅੱਧੀ ਛੁੱਟੀ ਵੇਲੇ ਜਾਂ ਸਾਰੀ ਛੁੱਟੀ ਵੇਲੇ। ਫਿਰ ਲੀਡਰਸ਼ਿਪ ਦੇ ਗੁਣ ਵੀ ਆਉਂਦੇ ਨੇ ਜੀ ਕਿ ਇਕੱਲੇ ਨੇ ਭੱਜਣਾ ਜਾਂ ਪੰਜ ਸੱਤ ਨਾਲ ਲੈ ਲਈਏ, ਬਹੁਮਤ ਨਾਲ ਹੋਵੇ। ਫਿਰ ਇਹ ਫੈਸਲਾ ਲੈਣਾ ਪੈਂਦਾ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਇਹ ਵੀ ਦੇਖਣਾ ਪੈਂਦਾ ਉਹਦੇ ਨਾਲ ਕਿੰਨੇ ਕਿੰਨੇ, ਜੇ ਭੱਜਣਾ ਪਏ ਤਾਂ ਆਪਾਂ ਭੱਜਣਾ ਕਿੱਧਰ ਦੀ ਹੈ। ਹਰ ਕਿਸਮ ਦੇ ਦੇਖੋ ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਹੈ। ਕਨਵੈਂਟ ਕਨਵੈਂਟ ਸਕੂਲਾਂ 'ਚ ਪੜ੍ਹਦੇ ਹੋ, ਜੇ ਤੁਸੀਂ ਨਹੀਂ ਗਏ ਘਰੇ ਫੋਨ ਆ ਜਾਂਦਾ ਤੁਹਾਡਾ ਬੱਚਾ ਸਕੂਲ ਨਹੀਂ ਆਇਆ। ਹੋਸਟਲਾਂ ਨੂੰ ਕਲਾਸ 'ਚ, ਕਲਾਸ 'ਚੋਂ ਹੋਸਟਲ 'ਚੋਂ ਹੋਸਟਲ ਕਲਾਸ 'ਚ। ਇਸੇ ਕਰਕੇ ਜਦੋਂ ਕਿਤੇ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਹੋ ਜੇ, ਕੋਈ ਉਹਨੇ ਬੋਲਣਾ ਪੈ ਜੇ, ਉਹ ਕਹਿੰਦੇ ਲਓ ਜੀ ਹੁਣ ਸਾਢੇ ਦੋ ਵੱਜ ਗਏ। ਮੈਂ ਕਿਹਾ ਉਹ ਢਾਈ ਹੁੰਦੇ ਨੇ, ਸਾਢੇ ਦੋ ਨਹੀਂ ਹੁੰਦੇ ਉਹ।
ਖਤਮ।